ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਗੱਲ ਕਰਦੇ ਆਂ, ਕੱਲ ਨਾ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਹੈ, ਜਿਹੜਾ ਉਹ ਨਹੀਂ ਗੋਪੀ ਗੱਪੀ, ਸਾਰਿਆਂ ਨੂੰ ਸਮਝ ਹੀ ਗਓ, ਜਿਹੜੀਆਂ ਭਵਿੱਖਬਾਣੀਆਂ ਕਰਦਾ ਐਵੇਂ ਆਪਦੇ ਵੱਲੋਂ ਗਪੌੜ। ਉਹ ਬੰਦਾ ਕਹਿੰਦਾ ਕਹਿੰਦਾ ਲੱਖਾ ਸਿਧਾਣਾ ਅਕਾਲੀ ਦਲ ਵਾਰਸ ਪੰਜਾਬ ਦੀ ਸਟੇਜ ਤੋਂ ਜੇ ਬੋਲਿਆ ਤੇ ਕਹਿੰਦਾ ਲੱਖਾ ਸਾਨੂੰ ਯੂਟਿਊਬਰਾਂ ਨੂੰ ਕਹੀ ਜਾਂਦਾ, ਤੇ ਕਹਿੰਦਾ ਲੱਖਾ ਆਪ ਵੀ ਯੂਟਿਊਬਰਾਂ ਦੇ ਸਿਰ ਤੋਂ ਹੀ ਬਣਿਆ। ਮੈਂ ਉਹਨੂੰ ਇੱਕ ਚੀਜ਼ ਪੁੱਛਣੀ ਚਾਹਣਾ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਲੱਖੇ ਦੇ ਹੱਕ ਵਿੱਚ ਆ ਜਾਂ ਲੱਖੇ ਦੇ ਕੀ ਆ, ਪਰ ਜਿਹੜਾ ਬੰਦਾ ਪੰਜਾਬ ਲਈ ਪੰਜਾਬੀ ਲਈ ਬੋਲਦਾ, ਜਿਹੜਾ ਆਪਾਂ ਨੂੰ ਪਤਾ ਵੀ ਦਿਲ ਤੋਂ ਆ, ਉਹਦੇ ਆਪਾਂ ਬਈ ਹੱਕ ਵਿੱਚ ਹੈਗੇ ਹੀ ਹੈਗੇ ਆ। ਅੱਛਾ ਲੱਖਾ ਬਈ ਤੈਨੂੰ ਗੋਪੀ ਮੈਨੂੰ ਲੱਗਦਾ ਹੁਣ ਮੈਂ ਕੀ ਬੋਲਾਂ, ਮੈਂ ਸ਼ਬਦ ਉਹੋ ਜਿਹੇ ਵਰਤ ਲਏ ਬਾਅਦ ਚੋਂ। ਪੰਜਾਬੀ ਦੇ ਜਦੋਂ ਬੋਰਡਾਂ ਤੇ ਜਿਹੜੇ ਬੋਰਡ ਲੱਗੇ ਸੀ, ਉਹ ਤੋਂ ਪੰਜਾਬੀ ਆਪਣੀ ਤੀਜੇ ਨੰਬਰ ਤੇ ਸੀਗੀ ਨਾ, ਤੇ ਉਦੋਂ ਲੱਖਾ ਹੀ ਸੀ ਜਿਹਨੇ ਇਹ ਮੁੱਦਾ ਚੱਕਿਆ, ਉਹ ਲੱਖਾ ਹੀ ਸੀ ਜਿਹਨੇ ਉੱਤੇ ਜਾ ਕੇ ਉਹਦੇ ਕਲਖ ਮਲੀ ਤੇ ਸਾਰਾ ਕੁਝ ਸੈੱਟ ਹੋਇਆ। ਤੇ ਤੂੰ ਅੱਜ ਇੱਥੇ ਆ ਕੇ ਕਿਤੇ ਕੀ ਕਿਹਨੂੰ ਫੜ ਲੈਣਾ ਕਿਤੇ, ਤੂੰ ਇਹ ਚੀਜ਼ ਵੇਖ ਜੀ, ਉਹ ਬੰਦਾ ਸਟੇਜ ਅਕਾਲੀ ਦਲ ਵਾਰਸ ਪੰਜਾਬ ਦੇ ਭਲਾ ਕੁਛ ਵੀ ਆ, ਖਾਲਸੇ ਦੀ ਪਾਰਟੀ ਆ, ਤੁਸੀਂ ਜਿਹੜੀਆਂ ਚੀਜ਼ਾਂ ਕਹਿਣੀਆਂ ਕਹੀ ਚੱਲੋ, ਉਹਦੇ ਵਿੱਚ ਮਤਲਬ ਰਲਿਆ ਸ਼ਾਮਲ ਹੋਇਆ ਤੇ ਚੀਜ਼ ਕੋਈ ਨਾ ਰੱਬ ਪਰਮਾਤਮਾ ਅੱਗੇ ਲੈ ਕੇ ਜਾਊਗਾ, ਮਹਾਰਾਜ ਮਿਹਰ ਕਰੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਬਾਹਰ ਆਉਣਗੇ, ਕੋਈ ਨਹੀਂ। ਪਰ ਜੇ ਤੇਰੀ ਗੱਲ ਕਰਕੇ ਤੇ ਤੂੰ ਕੀ ਆ? ਤੂੰ ਕਿਤੇ ਉਧਰ ਨੂੰ ਤੁਰ ਗਿਆ, ਇਹਦੇ ਗੱਦੇ ਲੈ ਲਓ ਜੀ, ਉਧਰ ਨੂੰ ਲੈ ਲੈ, ਕੁਰਸੀਆਂ ਲੈ ਜਾਓ। ਜੇ ਤੈਨੂੰ ਉਹਨਾਂ ਨੇ ਸਟੇਜ ਤੇ ਉਹ ਕਹਿੰਦੇ ਹੁੰਦੇ ਆ ਨਾ ਕਿ ਛੋਟਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਛੋਟਾ ਭਾਂਡਾ ਛੇਤੀ ਉਛਲ ਜਾਂਦਾ, ਉਹ ਕੰਮ ਤੂੰ ਕਰਤਾ ਵੀ ਤੈਨੂੰ ਪਤਾ ਨਹੀਂ ਇਹ ਕੀ ਫੀਲਿੰਗ ਆ ਗਈ ਵੀ ਜੇ ਮੈਂ ਅਕਾਲੀ ਦਲ ਦੀ ਸਟੇਜ ਤੋਂ ਪਤਾ ਨਹੀਂ ਕਿਹੜਾ ਮੈਨੂੰ ਇਹਨਾਂ ਨੇ ਰੁਤਬਾ ਦੇਤਾ। ਉਹ ਤੇ ਉਹਨਾਂ ਨੇ ਤਾਂ ਰੁਤਬਾ ਸਾਡੇ ਉੱਤੇ ਅਕਾਲ ਤਖਤ ਸਾਹਿਬ ਨੂੰ ਨਹੀਂ ਦਿੱਤਾ, ਤੈਨੂੰ ਕੀ ਰੁਤਬਾ ਦੇ ਦੇਣਗੇ ਉਹ ਇਹ? ਠੀਕ ਆ, ਤੂੰ ਆਪਦਾ ਜਿਹੜਾ ਪ੍ਰਮੋਸ਼ਨ ਇਹ ਇਹ ਚੀਜ਼ਾਂ ਕਰਦਾ ਉਹ 'ਚ ਲੱਗਿਆ ਰਹਿ, ਕੋਈ ਫਾਇਦਾ ਨਹੀਂ। ਜਿਹੜੇ ਤੂੰ ਆ ਬਿਆਨ ਪਿਊਣ 'ਚ ਦਿੰਨਾ ਨਾ ਕਿ ਉਹ ਯੂਟਿਊਬਰ ਦੇ ਸਿਰ ਤੋਂ ਆਏ ਆ ਜੋ ਆ, ਜੋ ਕੁਛ ਉਹਨੇ ਕਰਤਾ, ਭਲਾ ਲੋਕ ਉਹਨੂੰ ਮਾੜਾ ਕਹਿਣ ਭਲਾ ਕਹਿਣ ਚੰਗਾ, ਪਰ ਜਿਹੜੀ ਚੀਜ਼ ਉਹ ਇਨਸਾਨ ਨੇ ਕੀਤੀ ਆ ਨਾ ਹਜੇ ਤੱਕ, ਉਹ ਉਹੀ ਜਾਣਦਾ। ਕਈ ਬੰਦਿਆਂ ਨੇ ਇਹ ਵੀ ਕਿਹਾ ਸਰਕਾਰੀ ਟੱਟੂ ਆ, ਦੱਲਾ ਗਾ, ਇਹ ਆ ਉਹ ਆ, ਪਰ ਉਹ ਚੱਲਦਾ ਹੁੰਦਾ ਨਾ, ਸਟਿਲ ਉੱਥੇ ਆ ਨਾ। ਕਿ ਤੇਰੇ ਵਰਗੇ ਕਿਤੇ ਭਵਿੱਖਬਾਣੀ ਕਿਹਦੇ ਹੱਕ 'ਚ ਕਰਤੀ, ਕਦੇ ਕਿਹਦੇ 'ਚ ਕਰਦੀ, ਨਾ ਕੋਈ ਸੁਣਦਾ ਨਾ ਕੋਈ ਕਰਦਾ। ਇੱਕ ਚੀਜ਼ ਹੋਰ ਨੋਟ ਕਰੀ, ਭਲਾ ਤੇਰੀ ਅਕਾਲੀ ਦਲ ਵਾਰ ਉਹ ਸਟੇਜ ਤੋਂ ਆ ਸਪੀਚ, ਭਲਾ ਤੇਰੀ ਵੈਸੇ ਆ, ਤੂੰ ਆਪਦੇ ਕਮੈਂਟ ਪੜ੍ਹ ਲਿਆ ਕਰ। ਕਮੈਂਟ ਤਾਂ ਅਕਸਰ ਲੋਕ ਹੀ ਕਰਦੇ ਆ ਨਾ, ਕੋਈ ਇਹ ਤਾਂ ਨਹੀਂ ਕਿ ਕੋਈ ਹੋਰ ਕਰ ਦਿੰਦਾ, ਲੋਕ ਹੀ ਕਰਦੇ ਆ। ਤੇ ਤੈਨੂੰ ਲੋਕ ਇੰਨੀ ਕੁ ਜ਼ਿਆਦਾ ਖੇਹ ਪਾਉਂਦੇ, ਇੰਨਾ ਕੁ ਜ਼ਿਆਦਾ ਤੇਰਾ ਹਾਰ ਸ਼ਿੰਗਾਰ ਕਰਦੇ ਆ ਕਮੈਂਟਾਂ ਦੇ ਵਿੱਚ, ਕਿਆ ਬਾਤ, ਉਹ ਵੀ ਪੜ੍ਹ ਲਿਆ ਕਰਨਾ। ਮੈਨੂੰ ਸਮਝ ਨਹੀਂ ਆਉਂਦੀ, ਇੱਕ ਨਾ ਸਾਡੇ ਲੋਕਾਂ ਦੀ ਆ, ਹੁਣ ਇੱਥੇ ਵੀ ਹੋ ਸਕਦਾ ਭੇਡਾਂ ਐਡ ਹੋ ਜਾਣ, ਸਾਡੇ ਲੋਕਾਂ ਦੀ ਆ, ਤੈਨੂੰ ਬਈ ਕੀ, ਉਹਨੂੰ ਕੀ, ਉਹਨੂੰ ਕੀ, ਕੀ ਨਹੀਂ, ਇੱਥੇ ਸਭ ਨੂੰ ਬੋਲਣ ਦੀ ਆਜ਼ਾਦੀ ਆ। ਜੇ ਜੇ ਇਹਦੇ ਵਰਗੇ ਗੈਂਡੇ ਜੇ ਬੋਲ ਸਕਦੇ ਆ ਤੇ ਸਾਨੂੰ ਕੀ ਆ, ਜੇ ਇਹਦੇ ਵਰਗੇ ਹਾਥੀ ਚੜ੍ਹ ਚੜ੍ਹ ਸਟੇਜਾਂ ਤੇ ਬੋਲ ਸਕਦੇ ਆ ਤੇ ਸਾਨੂੰ ਕੀ ਆ। ਗੱਲ ਰਹੀ ਹੁਣ ਇਹ ਅੱਗੇ ਬੀਜੇਪੀ ਤੇ ਅਕਾਲੀ ਦਲ, ਅੱਗੇ ਇਹਨਾਂ ਦਾ ਜੇ ਗਠਬੰਧਨ ਹੋ ਗਿਆ ਤੇ ਪੰਜਾਬ 'ਚੋਂ ਸਭ ਤੋਂ ਵੱਧ ਸੀਟਾਂ ਕੱਢਣਗੇ। ਜਿਹੜਾ ਬੰਦਾ ਉਹਨਾਂ ਨਾਲ ਰਲਦਾ, ਜਿਹੜਾ ਬੰਦਾ ਉਹਨਾਂ ਨਾਲ ਗਠਬੰਧਨ ਕਰਦਾ, ਸਾਰਿਆਂ ਨੂੰ ਪਤਾ ਬੀਜੇਪੀ ਨਾਲ, ਉਹ ਇੱਕ ਹਿਸਾਬ ਦਾ ਸਾਡੇ ਪੰਜਾਬ ਦੇ ਗਦਾਰ ਆ। ਆਪਾਂ ਗੱਲ ਕਰਾਂਗੇ ਡਾਇਰੈਕਟ, ਸਾਰਿਆਂ ਨੂੰ ਪਤਾ ਵੀ ਇਹ ਗੱਲ ਕਿ ਜਿਹੜਾ ਬੰਦਾ ਬੀਜੇਪੀ ਨਾਲ ਐਂਟਰ ਹੋ ਰਿਹਾ ਨਾ, ਭਲਾ ਉਹ ਕੋਈ ਪਾਰਟੀ ਆ, ਜੇ ਕਹਿੰਦੇ ਨਾ ਅਕਾਲੀ ਦਲ ਉਹਦੇ ਨਾਲ ਗਠਬੰਧਨ ਕਰੂਗੀ ਤੇ ਫਿਰ ਅਕਾਲੀ ਦਲ ਤੋਂ ਘਟੀਆ ਕੋਈ ਪਾਰਟੀ ਨਹੀਂ ਹੋਣੀ। ਇਹਨਾਂ ਪਹਿਲਾਂ ਤਾਂ ਗਦਾਰੀ ਦਾ ਇੱਕ ਛੋਟਾ ਜਿਹਾ ਟੈਗ ਆ, ਫਿਰ ਉਹ ਗਦਾਰੀ ਵਾਲਾ ਟੈਗ ਪੂਰਾ ਗੂੜਾ ਹੋ ਜਾਣਾ।
ਬੀਜੇਪੀ ਨਾਲ ਗੱਠਜੋੜ, ਬੀਜੇਪੀ ਨਾਲ, ਜਿਨ੍ਹਾਂ ਨੇ ਸਾਡਾ ਸਾਢੇ ਸੱਤ ਸੌ ਕਿਸਾ- ਕਿਸਾਨ ਉੱਥੇ ਸ਼ਹੀਦ ਕਰਤਾ, ਉੱਥੇ ਸਾਡੇ ਤੇ ਕਿਹੜੇ ਕਿਹੜੇ ਕਾਨੂੰਨ ਥੋਪਤੇ ਸੀਗੇ। ਉਹ ਤਾਂ ਸਾਡੇ ਪੰਜਾਬ ਸੀ ਜਿਹੜਾ ਉੱਥੇ ਉੱਠ ਕੇ ਗਿਆ ਤੇ ਉਹ ਕੈਂਸਲ ਕਰਾਏ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਆ ਗੱਪੀ ਦੀ, ਮਾੜਾ ਜਿਹਾ ਨੂੰ ਸਪੀਚਾਂ ਧਿਆਨ ਨਾ ਦਿਆ ਕਰ। ਬਾਕੀ ਯੂਟਿਊਬਰ ਆ ਨਾ ਜਿਹੜੇ ਯੂਟਿਊਬਰ ਬਹੁਤ, ਤੂੰ ਵੀ ਤੂੰ ਯੂਟਿਊਬਰ ਆ, ਲੱਖਾ ਯੂਟਿਊਬਰ ਨਹੀਂ ਸੀਗਾ। ਜਦੋਂ ਉਹਨੇ ਕਾਲਖ ਮਰੀ ਸੀ ਨਾ ਬੋਰਡ ਬੋਰਡਾਂ ਤੇ, ਕੋਈ ਯੂਟਿਊਬਰ ਨਹੀਂ ਸੀ ਉਹਦੇ ਨਾਲ ਬਈ। ਆ ਯੂਟਿਊਬਰ ਤਾਂ ਭਾਨੇ ਹੋਣੀ, ਜਗਦੀਪ ਰੰਧਾਣੀ ਰੰਧਾਵੇ ਹੋਣੀ ਪਿਛਲੇ ਕੁਝ ਸਾਲਾਂ ਤੋਂ ਐਡ ਹੋਏ ਆ, ਪਹਿਲਾਂ ਕੋਈ ਨਹੀਂ ਸੀ। ਬਾਕੀ ਤੈਨੂੰ ਜਿਹੜੇ ਫੁੱਲ ਪੈਂਦੇ ਹੁੰਦੇ ਕਮੈਂਟਾਂ 'ਚੋਂ ਚੈੱਕ ਕਰਿਆ ਕਰ ਕਾਕਾ। ਸਤਿ ਸ੍ਰੀ ਅਕਾਲ ਜੀ।